ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸੋ ਮੈਂ ਜੋ ਕੱਲ ਮਾਜਰੀਬਲਾਕ ਵਿੱਚ ਖਰੜ ਹਲਕੇ ਚ ਭਰਤੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਇਹ ਜੋ ਬਹੁਤ ਵੱਡਾ ਇੱਕ ਸਮਾਗਮ ਕਰਵਾਇਆ ਗਿਆ ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਸੰਗਤ ਸ਼ਾਮਲ ਹੋਈ ਉਸ ਮੀਟਿੰਗ ਚ ਕਿਸੇ ਆਗੂ ਵਰਕਰ ਨੇ ਮੇਰੇ ਦਾ ਜਾਣ ਤੋਂ ਪਹਿਲਾਂ ਕੋਈ ਇਸ ਤਰ੍ਹਾਂ ਦੇ ਵਿਚਾਰ ਰੱਖੇ ਕਿ ਕਿਸੇ ਖਾਸ ਵਰਗ ਬਾਰੇ ਕਿਸੇ ਕਿਸਮ ਦੀ ਟਿੱਪਣੀ ਹੈ ਜਿਹੜੀ ਉਹ ਪਤਾ ਲੱਗਿਆ ਕਿ ਕੀਤੀ ਗਈ ਸੋ ਅਸੀਂ ਭਾਰਤੀ ਕਮੇਟੀ ਵੱਲੋਂ ਸ਼੍ਰੀ ਕਾਂਤਕਸਰਮ ਦੇ ਨਿਜਾ ਦਿਸ਼ਾ ਨਿਰਦੇਸ਼ ਅਨੁਸਾਰ ਸੇ ਕੌਮੀਆਂ ਪਰੰਪਰਾਵਾਂ ਗੁਰੂ ਇਤਿਹਾਸ ਔਰ ਗੁਰੂ ਮਹਾਰਾਜ ਦੀ ਦਿੱਤੀ ਹੋਈ ਸਿੱਖਿਆ ਅਨੁਸਾਰ ਸਮੁੱਚੇ ਪੰਜਾਬੀਆਂ ਨੂੰ ਭਰਤੀ ਕਮੇਟੀ ਨਾਲ ਜੁੜੇ ਸਾਰੇ ਹੀ ਸੰਗਤ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜੋ ਵਿਚਾਰ ਕਿਸੇ ਵਿਅਕਤੀ ਨੇ ਉਸ ਦੇਜ ਤੋਂ ਬੋਲੇ ਨੇ ਕਿਸੇ ਵਰਗ ਦੇ ਜਾਂ ਕਿਸੇ ਦੇ ਖਿਲਾਫ ਅਸੀਂ ਭਰਤੀ ਕਮੇਟੀ ਵੱਲੋਂ ਉਹਨਾਂ ਸ਼ਬਦਾਂ ਦੀ ਜੋ ਬੋਲੇ ਹੋਏ ਬੋਲਾਂ ਦੀ ਪਰਜੋਰ ਸ਼ਬਦਾ ਵਿੱਚ ਨਖੇਦੀ ਕਰਦੇ ਹਨ ਔਰ ਸਮੁੱਚੇ ਪੰਜਾਬੀਆਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜੋ ਸ਼੍ਰੀ ਕਾਮਤਖ ਸਾਹਿਬ ਤੋਂ ਭਰਤੀ ਕਮੇਟੀ ਬਣਾਈ ਗਈ ਹੈ ਉਹਦਾ ਮਨੋਰਥ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਆਸ਼ੇਆਂ ਸਾਹਿਬ ਗੁਰੂ ਮਹਾਰਾਜ ਦੀ ਫਿਲਾਸਫੀ ਦੇ ਸਾਹ ਸਾਰੇ ਧਰਮਾਂ ਜਾਤਾਂ ਮਜ਼ਮਾਂ ਨੂੰ ਭਲਾਈ ਲਈ ਕੰਮ ਕਰਨਾ ਉਹਨਾਂ ਨੂੰ ਨਾਲ ਲੈ ਕੇ ਹਰ ਹਿੰਦੂ ਹਰ ਸਿੱਖ ਹਰ ਮੁਸਲਮ ਹਰ ਇਸਾਈ ਹਰ ਜਾਤ ਕੌਮ ਦਾ ਵਿਅਕਤੀ ਹੈ ਜਿਹੜਾ ਉਹ ਸਾਡੇ ਲਈ ਸਤਿਕਾਰਯੋਗ ਹੈ ਔਰ ਹਰ ਵਿਅਕਤੀ ਸਾਡੀ ਇਸ ਮੈਮ ਵਿੱਚ ਸ਼ਾਮਿਲ ਹੋ ਕੇ ਆਪਣਾ ਯੋਗਦਾਨ ਪਾ ਸਕਦਾ ਔਰ ਵੱਡੇ ਤੋਂ ਵੱਡੇ ਅਹੁਦੇ ਤੇ ਇਹ ਪ੍ਰਾਪਤੀ ਕਰ ਸਕਦਾ ਸੋ ਇਸ ਲਈ ਅਸੀਂ ਜਿਹੜੇ ਲੋਕ ਉਸ ਕਿਸੇ ਆਮ ਵਿਅਕਤੀ ਦੀ ਕੀਤੀ ਹੋਈ ਗੱਲ ਨੂੰ ਕੂੜ ਪ੍ਰਚਾਰ ਕਰਕੇ ਭਰਤੀ ਕਮੇਟੀ ਦੇ ਨਾਮ ਤੇ ਮੜਨ ਦਾ ਯਤਨ ਕਰਦੇ ਨੇ ਅਸੀਂ ਉਹਨਾਂ ਨੂੰ ਵੀ ਤਾੜਨਾ ਕਰਦੇ ਹਾਂ ਕਿ ਭਰਤੀ ਕਮੇਟੀ ਦੇ ਕਿਸੇ ਵੀ ਮੈਂਬਰ ਨੇ ਜਾਂ ਕਿਸੇ ਆਗੂ ਨੇ ਹਮੇਸ਼ਾ ਸਰਬਸਾਂਝੀ ਵਾਲਤਾ ਦੀ ਔਰ ਸਭ ਵਰਗਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕੀਤੀ ਆ ਜੇ ਕਿਸੇ ਕਿਸੇ ਵਿਅਕਤੀ ਨੇ ਉਹ ਸਟੇਜ ਤੋਂ ਜਿਹਦਾ ਭਰਤੀ ਕਮੇਟੀ ਨਾਲ ਜਾਂ ਸਾਡੀ ਲੀਡਰਸ਼ਿਪ ਨਾਲ ਕੋਈ ਸੰਬੰਧ ਵਾਸਤਾ ਨਾ ਹੋਵੇ ਉਹ ਨੇ ਕੋਈ ਅਸੀ ਗੱਲ ਕਹੀ ਆ ਉਹਦੇ ਲਈ ਵੀ ਜੇ ਕਿਸੇ ਦਾ ਮਨ ਨੂੰ ਕਿਸੇ ਪਹੁੰਚੀ ਆ ਤਾਂ ਅਸੀਂ ਉਹਦੇ ਲਈ ਵੀ ਸਾਰਿਆਂ ਤੋਂ ਖਿਮਾ ਮੰਗਦੇ ਆਂ ਔਰ ਵਿਸ਼ਵਾਸ ਦਿਵਾਉਂਦੇ ਆਂ ਕਿ ਭਰਤੀ ਕਮੇਟੀ ਦੇ ਕਿਸੇ ਵੀ ਆਗੂ ਨੂੰ ਜਾਂ ਜਿਹੜੇ ਵੀ ਆਗੂ ਨੇ ਆਪਣੀ ਉਸ ਤਰ੍ਹਾਂ ਦਾ ਪਾਸ਼ਾ ਵਰਤੀ ਆ ਉਹਨੂੰ ਵੀ ਪਬਲੀਕਲੀ ਆਪਣੀ ਮਾਫੀ ਜਿਹੜੀ ਮੰਗਣੀ ਚਾਹੀਦੀ ਆ ਕਿਉਂਕਿ ਸਾਡਾ ਉਦੇਸ਼ ਸਮੁੱਚੇ ਪੰਜਾਬੀਆਂ ਨੂੰ ਨਾਲ ਲੈ ਕੇ ਇੱਕੋ ਗਲ ਦਸਤੇਜ ਬਰੋਕੇ ਔਰ ਪੰਜਾਬ ਨੂੰ ਔਰ ਪੰਥ ਨੂੰ ਇੱਕ ਪਰਵਾਨਤ ਲੀਡਰਸ਼ਿਪ ਦੇਣਾ ਕਿਸੇ ਵਰਗ ਔਰ ਕਿਸੇ ਜਾਤ ਦੇਖਲਾਓ ਕਿਸੇ ਵਿਅਕਤੀ ਨੂੰ ਕੋ ਗੱਲ ਕਰਨ ਦੀ ਲੋੜ ਨਹੀਂ ਹੈ ਜਿਹਨੇ ਕੀਤੀ ਆ ਉਹਦੀ ਫੇਰ ਇੱਕ ਵਾਰ ਔਰ ਜ਼ੋਰ ਸ਼ਬਦਾਂ ਜਨਿੰਦਾ ਕਰਦੇ ਆ ਸਾਰੇ ਸੰਗਤਾਂ ਦਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ